ਸਾਡੇ ਮਾਨਯੋਗ ਸੀਐਮ ਸਾਹਿਬ ਦੇ ਜੁਧ ਨਸ਼ਾ ਵਿਰੁੱਧ ਮਹਿੰਮ ਹੈ ਉਹਦੇ ਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਫਿਰ ਇੱਕ ਹੋਰ ਵੱਡੀ ਕਾਮਯਾਬੀ ਮਿਲੀ ਹੈ ਨਾਰਕੋ ਕਾਟਲ ਜਿਹੜਾ ਉਹ ਬਸਟ ਕੀਤਾ ਗਿਆ ਕਰਾਸ ਬਾਰਡਰ ਦੋ ਵੱਡੇ ਸਮੱਗਰ ਫੜੇ ਗਏ ਹੈ ਤੇ ਟੋਟਲ ਰਿਕਵਰੀ ਜਿਹੜੀ ਹੈ 2 ਕਿਲੋ 815 ਗ੍ਰਾਮ ਆਈਸ ਮੈਟਾਫੇਟਾਮਾਈਨ ਜਿਹਨੂੰ ਕਹਿੰਦੇ ਹੈ ਉਹ ਬਰਾਮਦ ਹੋਈ ਹੈ ਦੋਨੇ ਜਿਹੜੀਆਂ ਆ ਬੰਦਿਆਂ ਤੋਂ ਬਰਾਮਦ ਹੋਈ ਜਿਹੜੀ ਕੰਟਰਾਬੈਂਡ ਹੈ ਇਹ ਡਰੋਨ ਰਾਹੀਂ ਕ੍ਰਾਸਸ ਦਾ ਇੰਟਰਨੈਸ਼ਨਲ ਬਾਰਡਰ ਪੁਸ਼ ਕੀਤੀ ਗਈ ਸੀ। ਔਰ ਇੰਟੈਲੀਜੈਂਸ ਲੈਡ ਆਪਰੇਸ਼ਨ ਸੀਗਾ ਜਿਹੱਚ ਗੁਰਸੇਵਕ ਸਿੰਘ ਕਹਿਆਲੇ ਦਾ ਹੈ ਤਹਿਸੀਲ ਪੱਟੀ ਤਰਨਤਾਰਨ ਦਾ। ਉਹ ਖੇਤੀਬਾੜੀ ਦਾ ਕੰਮ ਕਰਦਾ ਹੈ ਅਰੈਸਟ ਹੋਇਆ ਗੇਟ ਕੀ ਮਾ ਅਗ ਏਰੀਏਚ ਬਲਜੀਤ ਸਿੰਘ ਗੁਰਨਾਨਕਪੁਰਾ ਅਮਰਸਰ ਗੁਰਨਾਨਕਪੁਰਾ ਅਮਰਸਰ ਦਾ ਇਹ ਨੈਬਰ ਦਾ ਕੰਮ ਕਰਦਾ ਹੈ ਮਕਬੂਲਪੁਰੇ ਤੋਂ ਅਰੈਸਟ ਹੋਇਆ ਹੈ। ਇਹ ਜਿਹੜਾ ਬੈਕਗ੍ਰਾਉਂਡ ਇਹੀ ਹੈ ਕਿ ਸਾਡੇ ਦੋ ਆਫੀਸਰਸ ਨੇ ਬਹੁਤ ਸ਼ਲਾਘਾਯੋਕ ਕੰਮ ਕੀਤਾ ਹੈ ਜਿ ਇਨਸਪੈਕਟਰ ਮਨਜੀਤ ਕੋਰ ਐਸਐਚਓ ਗੇਟ ਅਕੀਮਾ ਤੇ ਇਨਸਪੈਕਟਰ ਮੋਲਕਦੀਪ ਸਾਡੇ ਇਨਸਪੈਕਟਰ ਸੀਆਈਏ ਉਹਨਾਂ ਦੇ ਜਿਹੜੇ ਸੁਪਰਵਾਈਜ਼ਰੀ ਆਫਸਰ ਨੇ ਜਸਪਾਲ ਸਿੰਘ ਐਸసీపీ ਵਿਸ਼ਾਲ ਜੀ ਜੀ ਔਰ ਸਾਡੇ ਜਿਹੜੇ ਐਸసీపీ ਇਨਵੈਸਟੀਗੇਸ਼ਨ ਹਰਮਿੰਦਰ ਔਰ ਡੀసీపీ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਔਰ ਸਾਡੇ ਡੀసీపీ ਸਿਟੀ ਜਗਜੀਤ ਵਾਲੀਆ ਜੀ ਇਹਨਾਂ ਸਾਰਿਆਂ ਨੇ ਬਹੁਤ ਇਨੂੰ ਅੱਛੇ ਤਰ੍ਹਾਂ ਨਾਲ ਇਹਨੂੰ ਆਪਰੇਸ਼ਨ ਨੂੰ ਅੰਜਾਮ ਦੇ ਕੇ ਕਲਮੀਨੇਟ ਕੀਤਾ ਹੈ ਮੈਟਾਫੇਟਾਮਾਈਨ ਦੀ ਗੱਲ ਜੇ ਆਪਾਂ ਬੈਕਗਰਾਉਂਡ ਦੇਖੀਏ ਤਾਂ ਇਹ 50 ਗ੍ਰਾਮ ਦੇ ਉੱਤੇ ਕਮਰਸ਼ਲ ਹੋ ਜਾਂਦੀ ਹੈ ਸੋ ਤੁਸੀਂ ਇਮੇਜਿਨ ਕਰ ਸਕਦੇ ਹੋ ਹਿਰੋਇਨ ਜਿਹੜੀ 250 ਗ੍ਰਾਮ ਦੇ ਉੱਤੇ ਕਮਰਸ਼ਲ ਹੁੰਦੀ ਹੈ ਤਾਂ ਇਹ ਆਲਮੋਸਟ ਜੇ ਆਪਾਂ ਦਾ ਧਿਆਨ ਦਿਈਏ ਤਾਂ 56 ਟਾਈਮਸ ਕਮਰਸ਼ਲ ਕੁਆਂਟੀਟੀ ਤੋਂ ਉੱਪਰ ਹੈਗੀ ਹੈ ਇਹ 56.3 ਟੂ ਬੀ ਪ੍ਰੈਸਾਈਸ ਉਹਨੇ ਵਾਰੀ ਮਤਲਬ 50 ਗ੍ਰਾਮ ਨੂੰ ਜਿੰਨਾ ਆਪਾਂ ਉੱਪਰ ਲੈ ਕੇ ਜਾਈਏ ਤੇ 2 ਕਿਲੋ 815 ਗ੍ਰਾਮ ਬਣੇਗੀ ਤੇ ਇਹਦੇ ਚ ਜਿਹੜੀ ਮੇਨ ਗੱਲ ਹੈ ਕਿ ਮੈਟਾਫੈਟਾਮਾਈਨ ਜਿਹੜੀ ਹੈ ਇਹ ਡਰੱਗ ਹੀਰੋਇਨ ਦੀ ਜਗ੍ਹਾ ਰਿਪਲੇਸਮੈਂਟ ਕਰਨ ਦਾ ਦਾ ਸਮਗਰਜ਼ਾ ਜਿਹੜੇ ਇਸ شرارتی ਕ੍ਰਿਮੀਨਲ ਅੰਸਰ ਨੇ ਉਹਨਾਂ ਦਾ ਉਪਰਾਲਾ ਰਹਿੰਦਾ ਹੈ ਉਹਦੇ ਚ ਕੋਈ ਕਲਟੀਵੇਸ਼ਨ ਕਰਨ ਦੀ ਲੋੜ ਨਹੀਂ। ਹਿਰੋਇਨ ਤਾਂ ਜਿਹੜੀ ਹੈ ਡੈਰੀਵੇਟਿਵ ਹੈ opioide ਦੀ ਖੇਤਾਂ ਦੇ ਵਿੱਚ ਲਾਉਣੇ ਪੈਣਗੇ, ਹੋਰ ਕਰਨਗੇ ਚੁੱਪ ਕਰਕੇ ਲੈਬ 'ਚ ਬਣਾ ਕੇ ਬੰਦੇ ਨੂੰ ਵਰਤ ਰਹੇ ਔਰ ਇਹਦਾ ਜਿਹੜਾ ਜੋ ਇਹਦੀਆਂ ਜੇ ਸਿੰਪਟਮ ਸਮਝ ਸਕਦੇ ਹੋ, ਇਹਦੀ ਐਡਿਕਸ਼ਨ ਬਹੁਤ ਫਾਸਟ ਹੁੰਦੀ ਹੈ। ਵਾਇਲੈਂਟ ਹੁੰਦਾ ਬੰਦਾ ਤੇ ਵਕਫ-ਵਕ ਮਲਕਾਂ ਦੇ ਵਿੱਚ ਇਹਦਾ ਹੁਣ ਜਿਹੜੀ ਹੈ ਪ੍ਰਸਾਰ ਹੋ ਰਿਹਾ ਬਾਰ-ਬਾਰ ਔਰ ਇਹਦੇ ਚ ਜਿਹੜੀ ਆਪਾਂ ਪਹਿਲਾਂ ਵੀ ਪਿਛਲੇ ਸਾਲ ਵੀ 3 ਕਿਲੋ 52 ਗ੍ਰਾਮ ਆਇਸ ਫੜੀ ਸੀੀ ਉਦੋਂ ਵੀ ਹੁਣ ਐਤਕੀ ਵੀ ਉਨੀ ਤਕਰੀਬਨ ਹੋ ਗਈ ਹੈ ਮੇਨਲੀ ਜਿਹੜੀ ਮੈਟ੍ਰਿਕ ਪੌਂਡਟਨ ਸਾਡੇ ਸ਼ਹਿਰ ਨੇ ਉਹਨਾਂ ਚ ਜਿਹੜੀਆਂ ਰੇਪ ਪਾਰਟੀਆਂ ਸੋ ਕਾਲਡ ਹੈਗੀਆਂ ਉਹਨਾਂ ਚ ਯੂਜ਼ੇਜ ਕਾਫੀ ਹੁੰਦੀ ਹੈ ਔਰ ਇਹਦੇ ਚ ਜਿਹੜਾ ਦੋਨੋਂ ਸਾਡੇ ਮੁਲਜ਼ਮ ਨੇ ਇਹਨਾਂ ਦੀ ਪੁੱਛਗਿੱਛ ਅਸੀਂ ਡਿਟੇਲ ਚ ਕਰ ਰਹੇ ਆਂ ਸੋ ਦੈਟ ਇਹਨਾਂ ਦੇ ਲਿੰਕੇजेस ਵੀ ਅੱਗੇ ਕਿੱਥੇ ਡਿਲੀਵਰੀ ਕਰਨੀ ਸੀਗੀ ਉਹ ਸਾਰੀਆਂ ਚੀਜ਼ਾਂ ਸਾਡੇ ਸਾਹਮਣੇ ਆਉਂ। ਅਮਰਸਰ ਚ ਹੋਈ ਹੈ ਦੀ ਰੇਪ ਪਾਰਟੀ ਹੋਈ ਹੈ ਅਮਰਸਰ ਚ। ਮੈਂ ਤਾਂ ਸੁਣੀਆਂ ਨਹੀਂ ਜੀ ਬਟ ਮੈਟਰੋਪੋਲਿਟਨ ਵੱਡੇ ਸ਼ਹਿਰਾਂ ਦਾ ਡੈਫੀਨਿਟਲੀ ਕਹਿ ਰਹੇ ਨੇ ਜੀ। ਬਟ ਅਸੀਂ ਕਿਸੇ ਨੂੰ ਵੀ ਸਪੇਅਰ ਨਹੀਂ ਕਰਦੇ ਤੁਹਾਨੂੰ ਪਤਾ ਪਿਛਲੀ ਵਾਰ ਵੀ ਅਸੀਂ ਕਾਫੀ ਜਿਹੜੇ ਬੰਦੇ ਕਿਸੇ ਤਰ੍ਹਾਂ ਨਾਲ ਵੀ ਕਿਸੇ ਡਰੱਗ ਯੂਸੇਜ ਨੂੰ ਇਨਕਰੇਜ ਕਰਦੇ ਆ ਜਾਂ ਸੇਵਨ ਕਰਦੇ ਆ ਉਹਨਾਂ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਰੱਖੀ ਦੀ ਹੈ। ਸਰ ਤੁਸੀਂ ਉਨ੍ਹਾਂ ਦੇ ਵਿੱਚ ਆਈਸਪੂ ਪੀਣ ਵਾਲੇ ਹੈਗੇ ਸੀਗੇ ਵਿੱਚ ਤਬਰੀਦ ਮਿਲੇ ਸੀ ਆਈਸ ਵਾਲਾ ਬਹੁਤ ਘੱਟ ਮਿਲਿਆ ਜੀ ਬਟ ਇਹ ਨਵਾਂ ਟਰੈਂਡ ਆਪਾਂ ਸਮਝ ਸਕਦੇ ਆ ਕਿ ਵਿੱਚ ਵਿੱਚ ਟੈਸਟ ਕਰਦੇ ਰਹਿੰਦੇ ਆ ਸਬਸਟੀਟੂਟ ਟੂ ਹਿਰੋਇਨ ਔਰ ਜੋ අපਾਨੂੰ ਰਿਪੋਰਟਸ ਤੋਂ ਪਤਾ ਲੱਗਦਾ ਕਿ ਸ਼ਾਇਦ ਅਫਗਾਨਿਸਤਾਨ ਦੇ ਵਿੱਚ ਜਿਹੜੀ ਪੋਪੀ ਕਲਟੀਵੇਸ਼ਨ ਵੀ ਘਟਾਈ ਗਈ ਹੈ ਉਹਦਾ ਵੀ ਰੀਜ਼ਨ ਹੈ ਕਿ ਉਹਦਾ ਇੱਕ ਸਬਸਟੀਟੂਟ ਲੱਭ ਰਹੇ ਨੇ ਜਲਦੀ ਜਿਹੜੇ ਨਾਰਕੋਸ ਸਮਗਲਰਜ਼ ਨੇ ਉਹਦਾ ਇਹ ਅ ਇਫੈਕਟ ਹੁੰਦਾ ਹੈ ਕਿ ਬਾਰ-ਬਾਰ ਆਪਾਂ ਨੂੰ ਕਿਸੇ ਨਾ ਕਿਸੇ ਟਾਈਮ 'ਚ ਵੱਡੀ ਕੁਆਂਟੀਟੀ ਦੇ ਵਿੱਚ ਇਹ ਚੀਜ਼ ਮਿਲਦੀ ਹੈ ਜਿਹੜੀ ਕਿ ਬਹੁਤ ਪੋਰਟੈਂਟ ਹੈ ਔਰ ਇਹ ਵੀ ਅ ਮਤਲਬ ਆਪਾਂ ਸਮਝਦੇ ਆ ਕਿ ਨਸ਼ਾ ਹੈ ਉਹ ਬਹੁਤ ਤਿੱਖਾ ਹੈ ਸਰ ਇਸmein ਬਤਨ ਇਸmein ਬਤਨ ਸਰ ਤੁਸੀਂ ਕਹਿ ਰਹੇ ਕਿ ਇਹਦੇ ਨਾਲ ਜਿਹੜੇ ਜੁੜੇ ਹੋਣਗੇ ਕੜਨੀ ਤੋਂ ਜਿਵੇਂ ਵੱਡੀਆਂ ਪਾਰਟੀਆਂ ਯੂਜ਼ ਹੁੰਦੇ ਫਿਰ ਵੱਡੇ ਲੋਕ ਵੀ ਯੂਜ਼ ਕਰਦੇ ਪਿੱਛੇ ਵੱਡੇ ਨਾਮ ਹੋ ਸਕਦੇ ਜਿਹੜੇ ਯੂਜ਼ ਦੇ ਹੁੰਦੇ ਆ ਆਪਣੇ ਮੋਸਟ ਲਾਈਕਲੀ ਕੀ ਹੁੰਦਾ ਕਿ ਆਪਾਂ ਇਹ ਡਰੱਗ ਰੂਟ ਦੇ ਉੱਤੇ ਪੈਨੇ ਆ ਅੰਮ੍ਰਿਤਸਰ ਬਾਰਡਰ ਹੈ ਤਰਨਤਾਰਨ ਏਰੀਆ ਇੱਥੋਂ ਅੱਗੇ ਵੀ ਜਾਂਦੀ ਹੈ ਟਵਰਡਸ ਨਿਊ ਡੈਲੀ ਐਂਡ ਬੰਬੇ ਵੱਡੇ ਸ਼ਹਿਰਾਂ ਚ ਵੀ ਜਾਂਦੀ ਹੈ ਡਰੱਗ ਉਹ ਅਕਸਰ ਆਪਾਂ ਨੂੰ ਪਤਾ ਵੀ ਲੱਗਦਾ ਪਹਿਲਾਂ ਵੀ ਫੜੇ ਗਏ ਆ ਕਨਸਾਈਨਮੈਂਟਸ ਸੋ ਅਜੇ ਦੀ ਉੱਚੇ ਚ ਚੱਲੀ ਹੈ ਪਾਕਿਸਤਾਨ ਬੇਸਡ ਬੰਦੇ ਹੀ ਇਹਨੂੰ ਵਾਰ-ਵਾਰ ਪੁਸ਼ ਕਰ ਰਹੇ ਆ ਔਰ ਮੈਂ ਸਮਝਦਾ ਕਿ ਇੱਕ ਸਾਜ਼ਿਸ਼ ਇਦਾਂ ਦੀ ਬਣਾਈ ਜਾ ਰਹੀ ਹੈ ਕਿ ਨਾਲ ਬੰਦਾ ਡੈਮੇਜ ਵੀ ਜਲਦੀ ਹੁੰਦਾ ਤੇ ਜਲਦੀ ਤਿਆਰ ਕਰਨੀ ਬੜੀ ਸੌਖੀ ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ। ਸਾਈਕਲ ਪਹਿਲਾਂ ਕਿਸਿਆਂ ਨੂੰ ਪਹਿਲਾਂ ਕਨਸਾਈਨਮੈਂਟ ਮੰਗਵਾ ਚੁੱਕੀਏ। ਨਹੀਂ ਉਹ ਹੁਣੇ ਥੋੜੀ ਦੇਰ ਤੋਂ ਇਹ ਡਰਗ ਟ੍ਰੇਡ ਚ ਆਇਆ ਜੀ। ਬਟ ਮੇਨ ਇਹਨਾਂ ਦੀ ਜਿਹੜੇ ਕਨੈਕਸ਼ਨ ਨੇ ਵਰਚੁਅਲ ਨੰਬਰਸ ਦੇ ਰਾਹੀਂ ਸੋਸ਼ਲ ਮੀਡੀਆ ਪਲੈਟਫਾਰਮਸ ਉਹਦੇ ਤੋਂ ਇਹ ਸਾਰਾ ਕੰਮ ਕਰਦੇ ਆਂ ਔਰ ਆਮ ਪਹਿਲਾਂ ਹੀ ਰੋਇਨ ਆਉਂਦੀ ਸੀ ਕਿ ਪਿੱਛੇ ਆਪਾਂ ਦੇਖਿਆ ਵੀ ਜਿਹੜੀ ਮਾਤਰਾ ਕਾਫੀ ਘਟੀ ਹੈ ਬਟ ਆਈ ਇਸ ਨੀਵਰ ਵੱਡੀ ਮਾਤਰਾ ਚ ਮਿਲੀ ਹੈ ਜੇ ਕਿ ਮਤਲਬ ਇੰਪੋਰਟੈਂਟ ਟ੍ਰੈਂਡ ਨੇ ਉਹ ਅਸੀਂ ਦੇਖ ਕੇ ਉਸ ਤਰ੍ਹਾਂ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਕਦੇ ਕੋਰੀਅਨ ਨੇ ਇਹਨਾਂ ਨੂੰ ਪੇਮੈਂਟ ਕੋਈ ਕਹਿਣ ਵਾਲੀ ਦਿੱਤੀ ਇਹਨਾਂ ਨੂੰ ਜਾਂ ਵਾਦਾ ਕੀਤਾ ਉਹ ਵੀ ਗੱਲ ਚੱਲ ਰਹੀ ਹੈ ਡੈਫੀਨਿਟਲੀ ਕੰਮ ਤਾਂ لالچ ਵਾਸਤੇ ਕੀਤਾ ਜੀ ਔਰ ਤੁਹਾਨੂੰ ਪਤਾ ਹੀ ਹੈ ਕਿ ਆਪਣੇ ਜਿਹੜੇ ਯੂਥ ਨੇ ਉਹ ਬਹਿਕਾਵੇ ਚ ਆ ਜਾਂਦੇ ਮੈਂ ਹਰ ਵਾਰੀ ਤੁਹਾਡੇ ਮਾਧਿਅਮ ਨਾਲ ਇਹ ਗੱਲ ਨੂੰ ਜ਼ਰੂਰ ਫੋਕਸ ਲੈ ਆਈਦਾ ਹੈ ਇਹ ਆਪਣੀ ਲਾਈਫ ਨਾ ਗਵਾਓ ਇਹ ਤਾਂ ਆਪਣੀ ਸਿਹਤ ਵੀ ਖਰਾਬ ਕਰਦੇ ਹੋ ਔਰ ਇਹਦਾ ਜਿਹੜਾ ਬਹੁਤ ਹੀ ਵੱਡਾ ਆ I would say ਬੈਡ ਇਫੈਕਟ ਹੈ ਆਪਣੀ ਹੈਲਥ ਤੇ ਬਟ ਉਪਰੋਂ ਤੁਸੀਂ ਫੜੇ ਵੀ ਜਾਣਦੇ ਹੋ ਤੇ ਲੀਗਲ ਕਾਰਵਾਈ ਤੁਹਾਡੇ ਤੇ ਹੀ ਹੁੰਦੀ ਹੈ ਬਾਹਰ ਬੈਠੇ ਲੋਕਾਂ ਦਾ ਕੁਝ ਜਾ ਨਹੀਂ ਰਿਹਾ ਸਰ ਜੀ ਮੇਰੀ ਏਜ ਕਿੰਨੀ ਹੈ ਤੇ ਕੰਮ ਕਾਈ ਕੀ ਹੈ ਜਿਹੜਾ ਗੁਰਸੇਵਕ ਸਿੰਘ ਹੈ ਜੀ ਇਹ 44 ਇਅਰਸ 34 ਇਅਰਸ ਦਾ ਹੈਗਾ 34 ਸਾਲ ਦਾ ਇਹ ਖੇਤੀਬਾੜੀ ਦਾ ਕੰਮ ਕਰਦਾ ਹੈ ਤਰਨਤਨ ਏਰੀਆ ਦੇ ਰਹਿਣ ਵਾਲਾ ਘਰੇਾਲੇ ਦਾ ਤਹਿਸੀਲ ਪੱਟੀ ਉਹ ਜਿਹੜਾ ਮਿਲਿਆ ਉੱਤੋਂ ਕੋਈ ਲਿੰਕ ਮਿਲੇ ਨੇ ਬਾਗੇ ਉਹ ਚੱਲ ਰਿਹਾ ਜੀ ਤੁਹਾਨੂੰ ਉਹੀ ਦੱਸਿਆ ਸਾਰੇ ਕੰਮ ਅਸੀਂ ਕਰ ਰਹੇ ਹਾਂ ਸਾਈਮਲਟੇਨियसਲੀ ਔਰ ਜਿਵੇਂ ਜਿਵੇਂ ਇਨਵੈਸਟੀਗੇਸ਼ਨ ਪ੍ਰੋਗਰੈਸ ਕਰੇਗੀ ਤਾਂ ਅਸੀਂ ਜਰੂਰ ਦੱਸਾਂਗੇ ਆਪ ਡਿਕਟੇਡ ਨੇ ਸਰ ਇਹ ਆਈਸ ਦੇ ਆਪ ਇਹ ਅਜੇ ਨਹੀਂ ਹੈ ਗੱਲ ਮੈਡੀਕਲ ਚ ਹੁਣ ਦੇਖਾਂਗੇ ਜੀ ਸਾਰਾ ਇਹਨਾਂ ਦਾ ਡੋਪ ਟੈਸਟ ਵੀ ਕਰਾਵਾਂਗੇ ਔਰ ਸਾਰਾ ਇਹਨਾਂ ਦਾ ਹੈਬਿਟਸ ਵੀ ਸਟੱਡੀ ਹੋ ਜਾਣਗੀਆਂ ਡਿਊਰਿੰਗ ਕੋਰਸ ਆਫ ਰਿਮਾਨਡ ਉਹਨੇ ਪੇਸ਼ ਕੀਤੇ ਜਾ ਰਿਹਾ ਤੇ ਇਹਨਾਂ ਤੋਂ ਫਿਰ ਰਿਮਾਂਡ ਲੰਮਾ ਲਵਾਂਗੇ ਉਸ ਤੇ ਸਾਰੀ ਟੈਕਨੀਕਲ ਤੇ ਜਿਹੜੀ ਔਨ ਗਰਾਉਂਡ ਇਨਵੈਸਟੀਗੇਸ਼ਨ ਹੈ ਉਹਨੂੰ ਅੰਜਾਮ ਦਿੱਤਾ ਜਾਏਗਾ 2 ਕਿਲੋ ਸਰ ਇੱਕ ਵੋਟ ਆਈਸੀ ਕਿ ਜ਼ੋਮੀ ਟਾਈਪ ਬਣ ਜਾਂਦੇ ਵਾਇਲੈਂਟ ਵਾਇਲੈਂਸੀ ਦੀ ਡ੍ਰੈਗ ਹੈ ਹਾਂਜੀ ਇਹ ਇਹਦੇ ਚ ਜੋ ਆਪਾਂ ਨੂੰ ਸਿੰਪਟੋਮੈਟਿਕ ਜਿੰਨੀਆਂ ਗੱਲਾਂ ਆਪਾਂ ਮੈਡੀਕਲ ਫੀਲਡ ਵਾਲੇ ਅਪਡੇਟ ਸਾਡੇ ਕੁਲੀਗਸ ਨੂੰ ਤਾਂ ਪੁੱਛਦੇ ਰਹਿੰਦੇ ਆ ਉਹਦੇ ਚ ਇਹੀ ਆਈ ਹੈ ਕਿ ਮਤਲਬ ਮੋਰ ਵਾਇਲੈਂਟ ਹੈ ਐਰੇਟਿਕ ਤੇ ਵਾਇਲੈਂਟ ਬਿਹੇਵੀਅਰ ਹੈ ਤੇ ਉਹਦੇ ਨਾਲ ਕਮਿਊਨਿਟੀ ਨੂੰ ਵੀ ਖਤਰਾ ਪੈਦਾ ਹੁੰਦਾ ਔਰ ਇਹ ਮਦਦ ਤੇ ਬੰਦਾ ਹੁਕ ਬਹੁਤ ਜਲਦੀ ਹੋ ਜਾਂਦਾ ਜਲਦੀ ਐਡਿਕਟ ਬਣ ਜਾਂਦਾ ਇਹੇ ਵਾਰੀ ਕਿਹਾ 15 ਤੋਂ 50% ਤੱਕ ਇਹਦੇ ਦਿਮਾਗ ਡੈਮੇਜ ਹੋ ਜਾਂਦਾ ਉਸ ਤੋਂ ਬਾਅਦ ਤੱਕ ਫਿਰ ਵਾਇਲੈਂਸ ਦੇਖੋ ਇਹਦੇ ਬਾਰੇ ਮੈਂ ਕੋਈ ਔਥੈਂਟਿਕ ਗੱਲ ਨਹੀਂ ਕਰ ਸਕਦਾ ਬਿਕੋਜ਼ ਇਹ ਮੈਡੀਕਲ profession ਨਾਲ ਰਿਲੇਟਡ ਕੁਐਸਚਨ ਹੈ ਬਟ ਡੈਫੀਨਿਟਲੀ ਇੱਕ ਮਾੜੀ ਚੀਜ਼ ਹੈ ਸਿੰਥੈਟਿਕ ਹੈ ਬਿਲਕੁਲ ਟੋਟਲੀ ਡੈਰੀਵੇਟਿਵ ਕਿਸੇ ਨੇਚਰਲ ਚੀਜ਼ ਦੀ ਹੈ ਹੀ ਨਹੀਂ ਉਹਦਾ ਡੈਮੇਜ ਤਾਂ ਡੈਫੀਨਿਟਲੀ ਹੁੰਦਾ ਹੀ ਹੈ। ਨਹੀਂ ਤਾਂ ਮਿਲਣਾ ਕੋਈ ਆਈਟਮ ਆਏਗਾ ਕੋਈ ਐਫਆਈਆ ਤਰਜ਼ੁਬਲੀ ਨਹੀਂ ਕੁਝ ਨਹੀਂ ਹੈਗਾ ਜੀ ਪ੍ਰੀਵਿਅਸ ਰਿਕਾਰਡ ਕੋਈ